ਵਾਹਿਗੁਰੂ ਸੱਚੇ ਪਾਤਸ਼ਾਹ, ਤੁਹਾਡੀ ਰਜ਼ਾ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ ਤੇ ਤੁਸੀਂ ਸਾਡੇ ਤੇ ਇੰਨੀਆਂ ਜ਼ਿਆਦਾ ਮਿਹਰਾਂ ਕੀਤੀਆਂ ਹੋਈਆਂ, ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਵਾਹਿਗੁਰੂ ਜੀ।
ਤੇ ਦੋਸਤੋ, ਅੱਜ ਸਾਡੇ ਘਰੇ ਪਹੁੰਚਿਆ ਸਪਰੇਅ ਵਾਲਾ ਪੰਪ ਤੇ ਇੱਕ ਖਾਦ ਪਾਉਣ ਵਾਲਾ ਪਰਬੋ, ਜਿਹੜਾ ਕਿ ਸਾਨੂੰ ਬਾਈ Mastermind ਵਾਲਿਆਂ ਨੇ ਬਿਲਕੁਲ Gift ਦਿੱਤਾ।
ਤੇ ਇਸੇ ਖੁਸ਼ੀ ਦੇ ਵਿੱਚ ਆਪਾਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਤੇ ਪ੍ਰਸ਼ਾਦ ਵੰਡਿਆ ਸਭ ਨੂੰ।
ਤੇ ਤੁਹਾਡਾ ਵੀ ਦੋਸਤੋ ਬਹੁਤ ਬਹੁਤ ਜ਼ਿਆਦਾ ਧੰਨਵਾਦ ਵੀ ਤੁਸੀਂ ਸਾਨੂੰ ਇੰਨੀ ਜ਼ਿਆਦਾ ਸਪੋਰਟ ਕਰਦੇ ਹੋ। ਤੁਹਾਡੀ ਸਪੋਰਟ ਸਦਕਾ ਹੀ ਇਹ ਸਭ ਕੁਝ ਹੋ ਰਿਹਾ। ਤੇ ਦੋਸਤੋ, ਇਸ vlog ਦੇ ਵਿੱਚ Mastermind ਜੀ ਜਿਹੜੀਆਂ ਵੀ ਚੀਜ਼ਾਂ ਬਣਾਉਂਦੇ, ਉਹਦੀ ਸਾਰੀ ਤੁਹਾਨੂੰ ਜਾਣਕਾਰੀ ਮਿਲੂਗੀ। ਤੇ ਅਸੀਂ ਮਤਲਬ ਕਿ ਅੱਜ ਸਾਡੇ ਇਹ ਚੀਜ਼ ਘਰੇ ਪਹੁੰਚੀ ਹੈ ਪਵਨ ਸੁਬਾ, ਤੇ ਬੜਾ ਮਨ ਖੁਸ਼ ਹੋਇਆ। ਤੇ ਦੋਸਤੋ, ਇੱਕ ਦੋ ਦਿਨ ਹੋ ਗਏ, ਅਸੀਂ ਗਏ ਵੀ ਸੀਗੇ ਉੱਥੇ Mastermind ਬਾਈ ਹੋਣਾਂ ਕੋਲੇ, ਤੇ ਉਹਨਾਂ ਨੇ ਸਾਨੂੰ ਆਪਣੀ ਫੈਕਟਰੀ ਵਿਜ਼ਿਟ ਕਰਵਾਈ ਸੀ, ਤੇ ਉਹ ਵੀ ਤੁਹਾਨੂੰ ਦਿਖਾਉਣੇ ਆ ਵੀ ਕਿਹੜੇ ਕਿਹੜੇ ਇੰਪਲੀਮੈਂਟ ਉਹ ਬਣਾਉਂਦੇ ਆ। ਤੇ ਆ ਤੁਸੀਂ ਦੇਖੋ ਕਿੱਡਾ ਸੋਹਣਾ ਪਵਨ ਪਰਬੋ ਆ।
ਹਾਂਜੀ, ਇਹ ਜਿਹੜਾ ਕਿ ਸਾਰਾ ਸਟੀਲ ਦਾ ਬਣਿਆ ਹੋਇਆ।
ਤੇ ਦੋਸਤੋ, ਪਰਬੋ ਆਪਾਂ ਪਿਛਲੇ ਸਾਲ ਵੀ ਲਿਆ ਸੀਗਾ ਕਿਸੇ ਕੰਪਨੀ ਦਾ, ਪਰ ਉਹ ਸਾਨੂੰ ਮਤਲਬ ਕਿ ਸੈੱਟ ਨਹੀਂ ਆਇਆ, ਉਹਦੇ ਕੁਝ ਫੰਕਸ਼ਨ ਸਾਨੂੰ ਸਮਝ ਨਹੀਂ ਆਏ। ਤੇ ਇਸ ਕਰਕੇ ਮੈਂ ਬਾਈ ਮਾਸਟਰ ਜੀ ਕੋਲੇ ਪਹੁੰਚਿਆ ਸੀਗਾ ਤੇ ਬੜਾ ਮਨ ਖੁਸ਼ ਹੋਇਆ। ਅਸੀਂ ਪਿਛਲੇ ਕਾਫੀ ਟਾਈਮ ਤੋਂ ਚੰਗੇ ਪਰਬੋ ਦੀ ਭਾਲ ਦੇ ਵਿੱਚ ਸੀਗੇ ਤੇ ਬਾਈ ਮਾਸਟਰ ਜੀ ਨੇ, ਤੁਹਾਨੂੰ ਪਤਾ ਹੀ ਹੈ ਵੀ ਇਹਦੇ ਵਿੱਚ ਤਾਂ ਬਹੁਤ ਜ਼ਿਆਦਾ ਡਿਵੈਲਪਮੈਂਟ ਕਰ ਚੁੱਕੇ ਆ ਤੇ ਉਹਦੇ ਨਾਲ ਨਾਲ ਇਹਨਾਂ ਦਾ ਆਪਦਾ ਸਪਰੈਡਰ ਜਿਹੜਾ ਖਾਦ ਪਾਉਣ ਵਾਲਾ, ਤੇ ਬੜਾ ਮਨ ਖੁਸ਼ ਹੋਇਆ ਵੀ ਬਾਈ ਜੀ ਨੇ ਸਾਨੂੰ ਸਪਰੈਡਰ ਇਹ ਬਿਲਕੁਲ ਮਤਲਬ ਕਿ Gift ਹੀ ਦਿੱਤਾ ਹੈ ਜੀ।
ਹਾਂਜੀ, Gift ਹੈ।
ਤੇ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ। ਸਾਨੂੰ ਤੁਹਾਡੇ ਤੇ ਮਾਣ ਹੈ ਜੀ। ਦੂਰ ਤੱਕ ਤੁਹਾਡੇ ਫਾਲੋਅਰ ਨੇ, ਇੰਨੀ ਮਿਹਨਤ ਕਰਕੇ ਤੁਸੀਂ ਇੱਥੋਂ ਤੱਕ ਪਹੁੰਚੇ ਹੋ, ਤਾਂ ਤੁਹਾਡੇ ਨਾਲ ਲੱਗ ਕੇ ਅਸੀਂ ਵੀ ਅੱਗੇ ਚਲੇ ਜਾਵਾਂਗੇ ਨਾ।
ਠੀਕ ਹੈ ਜੀ। ਤੇ ਬਾਕੀ ਚੰਗੀ ਚੀਜ਼ ਤਾਂ ਬਾਈ ਜੀ ਆਪੇ ਪ੍ਰਮੋਟ ਹੁੰਦੀ ਰਹਿੰਦੀ ਹੈ ਜੀ।
ਹਾਂਜੀ। ਇੱਥੋਂ ਸ਼ੁਰੂ ਦੇ ਵਿੱਚੋਂ ਜੀ ਮੰਨ ਲਓ ਇੱਥੋਂ ਇੰਜਨ ਅਸੈਂਬਲ ਹੋ ਜਾਂਦਾ ਹੈਗਾ।
ਠੀਕ ਹੈ ਜੀ।
ਇੰਜਨ ਦੇ ਨਾਲ ਗੇਅਰ ਲੱਗ ਕੇ ਬਿਲਕੁਲ ਅਸੈਂਬਲ ਹੋ ਜਾਂਦਾ। ਉਸ ਤੋਂ ਬਾਅਦ ਨਾਲ ਆ ਜਾਂਦੀ ਸਾਡੀ ਇੱਥੋਂ ਚਾਸੀ ਬਣ ਜਾਣੀ ਹੈ ਜੀ।
ਠੀਕ ਹੈ ਜੀ।
ਇੱਥੇ ਆ ਕੇ ਚਾਸੀ ਦੇ ਉੱਪਰ ਜਿਹੜੀਆਂ ਲਿਗਸ ਵਗੈਰਾ ਲੱਗ ਕੇ ਆਹ ਗੇਅਰ ਅਸੈਂਬਲ ਹੋ ਗਿਆ ਸਾਰਾ।
ਠੀਕ ਹੈ ਜੀ। ਬਿਲਕੁਲ ਜੀ। ਇਹ ਨਵਾਂ ਇੰਜਨ ਪੇਟੀ ਬੰਦ ਹੈ?
ਇਹ ਨਵਾਂ ਪੇਟੀ ਬੰਦ ਇੰਜਨ ਹੈ ਜੀ।
ਪੇਟੀ ਬੰਦ ਆ ਦੋਸਤੋ, ਦੇਖੋ ਤੁਸੀਂ ਮਹਿੰਦਰਾ ਦਾ।
ਹਾਂਜੀ। ਤੇ ਅੱਗੇ ਚੱਲਦਾ ਚੱਲਦਾ ਫਿਰ ਇੱਕੋ ਲਾਈਨ ਤੇ ਚੱਲੀ ਜਾਂਦੇ ਨੇ ਜੀ।
ਠੀਕ ਹੈ ਜੀ, ਠੀਕ
ਹੁਣ ਅਸੀਂ, ਸਾਡੇ ਕੋਲ ਸਪੀਡ ਜ਼ਿਆਦਾ, ਮਸ਼ੀਨ ਕੱਢ ਦਿੰਦੇ ਹਾਂ ਫਟਾਫਟ।
ਬਿਲਕੁਲ।
ਇਹ ਬੰਦੇ ਹਾਈਡ੍ਰੋਲਿਕ ਲਾਈਨ ਦੇ ਆ ਗਈ ਉਸ ਤੋਂ ਅੱਗੇ।
ਠੀਕ ਹੈ, ਠੀਕ।
ਇਹਨਾਂ ਨੇ ਹਾਈਡ੍ਰੋਲਿਕ ਹੋ ਜਾਣੀ ਇੱਥੇ ਆ ਕੇ।
ਠੀਕ ਹੈ ਜੀ।
ਤੇ ਬ੍ਰੇਕ, ਟੱਚ, ਕਲੱਚ।
ਆਹ ਸਵਰਾਜ ਵਾਲਾ ਦੂਜਾ ਮਾਡਲ ਹੈ?
ਸਵਰਾਜ ਵਾਲਾ ਦੂਸਰਾ ਮਾਡਲ ਆ ਗਿਆ ਜੀ।
ਠੀਕ ਹੈ ਜੀ।
ਇਹ ਜਗ੍ਹਾ ਤੇ ਸਾਰਾ ਅਸੈਂਬਲ ਹੋ ਗਿਆ।
ਠੀਕ ਹੈ ਜੀ। ਇਹ ਸਵਰਾਜ ਵਾਲਾ ਮਾਡਲ ਤੇ ਆਹ ਪੂਰਾ ਤਿਆਰ ਹੋਇਆ?
ਇਹ ਪੂਰਾ ਕੰਪਲੀਟ ਹੋ ਗਿਆ ਜੀ ਸਵਰਾਜ ਆ ਕੇ ਇੱਥੇ।
ਠੀਕ ਹੈ ਜੀ।
ਹੁਣ ਇਹ ਟਰੈਕਟਰ ਪੁਰਾਣਾ ਸਵਰਾਜ ਤਾਂ ਹੁੰਦਾ ਜੀ, ਬਟ ਇਹਨੂੰ ਰੰਗ ਰੁੰਗ ਹੋ ਕੇ ਵਧੀਆ ਟਰੈਕਟਰ ਲੈਂਦੇ ਹਾਂ ਜੀ ਅਸੀਂ ਮੰਡੀ ਦੇ ਵਿੱਚੋਂ। ਤੇ ਪੂਰਾ ਟੌਪ ਹੋ ਜਾਂਦਾ। ਪਰਲੀ ਸਾਈਡ ਤੋਂ ਦੇਖੋ ਤੁਸੀਂ, ਜਿਹੜਾ ਅਸੀਂ ਇਹਨੂੰ ਪੂਰੀ ਹਾਈਡ੍ਰੋਲਿਕ ਲਾਈਨ ਬਣਾਉਂਦੇ ਆ।
ਠੀਕ ਹੈ ਜੀ।
ਬੜੀ ਸੋਹਣੀ ਲੱਗਦੀ ਹੈ ਜੀ।
ਬਿਲਕੁਲ ਜੀ। ਆਹ ਟਿਊਬ ਵਾਲੇ ਟਾਇਰਾਂ ਕਰਕੇ ਤਾਂ ਹੋਰ
ਟਿਊਬ ਵਾਲੇ ਟਾਇਰ, ਹਾਂਜੀ। ਇਹ ਫਿਰ ਪੁਰਾਣੇ ਟਾਇਰ ਸਾਡੇ ਰੰਗ ਕਰਨ ਵਾਸਤੇ ਰੱਖੇ ਹੋਏ ਨੇ ਜੀ।
ਠੀਕ ਠੀਕ ਹੈ, ਠੀਕ।
ਇਹਨੂੰ ਨਵਾਂ ਟਾਇਰ ਲੱਗੂਗਾ 4.5 30 ਵਾਲਾ।
ਜਿੱਦਾਂ ਹੁਣ ਆਹ ਨੰਬਰ ਇਹਦੇ 430 ਲਿਖਿਆ, ਇੱਥੇ 4.5 30 ਲਿਖਿਆ ਹੋਊ ਜੀ ਟਾਇਰ ਦੇ ਉੱਪਰ।
ਠੀਕ ਠੀਕ।
ਉਹਦੀ ਹਾਈਟ ਵੀ ਜ਼ਿਆਦੇ ਆ ਟਾਇਰ ਦੀ ਤੇ ਬੜਾ ਸਕਸੈਸ ਆ ਟਾਇਰ ਜੀ।
ਠੀਕ ਹੈ ਜੀ।
ਤੇ ਇਹ ਮਾਡਲ ਪੂਰਾ ਜਦੋਂ ਬਣਦਾ ਜਾਂਦਾ ਤੇ ਬੜਾ
ਤੇ ਸੋਹਣਾ ਵੀ ਬਹੁਤ ਲੱਗ ਰਿਹਾ ਤੇ ਇੱਕ ਰੰਗ ਰੁੰਗ ਦੀ ਬਹੁਤ ਜ਼ਿਆਦਾ ਸਫਾਈ ਆ।
ਹਾਂਜੀ ਹਾਂ, ਰੰਗ ਦੀ ਪੂਰੇ ਤੁਹਾਨੂੰ ਅਸੀਂ ਰੰਗ ਅਸੀਂ ਵਧੀਆ ਕਰਦੇ ਹਾਂ ਜੀ ਤੇ ਪਲੱਸ ਸਾਡੇ ਕੋਲ ਜਿਹੜਾ ਉਹਦਾ ਰੰਗ ਕਰਨ ਵਾਲੇ ਪੇਂਟਰ ਨੇ, ਉਹ ਬੜੇ ਵਧੀਆ ਮੁੰਡੇ ਆ।
ਠੀਕ।
ਬੱਸ ਬਾਡੀ ਨੂੰ ਰੰਗ ਕਰਦੇ ਆ, ਬੱਸਾਂ ਦੀ ਤਰ੍ਹਾਂ ਰੰਗ ਕਰਦੇ ਆ।
ਠੀਕ ਹੈ, ਤੇ ਇਹਦਾ ਕੋਸਟ ਕਿੱਥੋਂ ਤੱਕ ਜਾ ਵੜਦੀ ਹੈ ਜੀ?
ਕਿਸ ਤਰ੍ਹਾਂ ਜੀ?
ਕੋਸਟ ਇਹਦੀ ਮਤਲਬ ਕਿ?
ਜਿਹੜਾ ਕਾਸਟ ਇਹਦੀ, ਜਿਵੇਂ ਸਵਰਾਜ ਲਾ ਕੇ ਅਸੀਂ 9,80,000 ਰੁਪਏ ਦਾ ਟਰੈਕਟਰ ਦਿੰਦੇ ਹਾਂ।
980 ਦੇ?
ਹਾਂਜੀ, 9,80,000 ਦਾ ਸਵਰਾਜ ਟਰੈਕਟਰ ਲਾ ਕੇ। ਇਹਦੇ ਚ ਟਰੈਕਟਰ ਓਲਡ ਮਾਡਲ ਹੁੰਦਾ, 2000 ਮਾਡਲ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਦੇਖੋ ਦੋਸਤੋ,
ਇਹ ਅਸੀਂ ਮੰਡੀਆਂ ਤੋਂ ਖਰੀਦਦੇ ਆ, ਇਹਦੇ ਪਾਰਟ ਸੈੱਟ ਕਰਕੇ ਫਿਰ ਪੂਰੀ, ਕਿਉਂਕਿ ਜ਼ਿਮੀਂਦਾਰ ਦੀ ਰਿਕੁਆਇਰਮੈਂਟ 'ਚ ਵੀ ਟਰੈਕਟਰ ਰਹੇ ਪੁਰਾਣਾ ਸਾਡਾ, ਉਹ 4x4 ਵੀ ਹੋ ਜੇ।
ਹਾਂ ਹਾਂ
ਪੈਸੇ ਟਰੈਕਟਰ ਕੋ ਅੱਜ 4x4 tractor ਲੈਣਾ 8-9 ਲੱਖ ਰੁਪਏ ਦਾ ਲੱਗਦਾ ਜੀ।
ਬਿਲਕੁਲ ਜੀ।
ਵੀ ਟਰੈਕਟਰ 4x4 ਵੀ ਹੋ ਜੇ, ਚਾਰੇ ਟਾਇਰ ਲਾਈਨ 'ਚ ਵੀ ਮੁੜਨ, ਹਾਈਟ ਵੀ ਹੋ ਜੇ।
ਠੀਕ ਹੈ ਜੀ।
ਤਾਂ ਇਹ ਸਾਰਿਆਂ ਵਾਸਤੇ ਸਾਨੂੰ ਇੱਕ ਗੇਅਰ ਡਿਵੈਲਪ ਕਰਨਾ ਪਿਆ, ਜਿਹਦੇ ਕਰਕੇ ਅਸੀਂ ਇਹਨੂੰ 4x4 ਕਰ ਲਿਆ।
ਠੀਕ ਹੈ, ਠੀਕ ਹੈ ਜੀ। ਤੇ ਬਹੁਤ ਸੋਹਣਾ ਲੱਗ ਰਿਹਾ। ਤੇ ਬਾਕੀ ਦੋਸਤੋ, ਤੁਸੀਂ ਆਪਣੇ ਤਰ੍ਹਾਂ ਵੀ ਪਵਣੇ ਬਣਾ ਸਕਦੇ ਆ, ਜਿਵੇਂ ਆਪਾਂ ਆਪ ਦਾ ਤਿਆਰ ਕਰਵਾਇਆ।
ਹਾਂਜੀ, ਜਿਵੇਂ ਦਾ ਵੀ ਆਪਾਂ ਮਤਲਬ ਕਿ ਚਾਹੁੰਦੇ ਹਾਂ, ਉਵੇਂ ਦਾ ਹੀ ਆਪਾਂ ਤਿਆਰ
ਉਵੇਂ ਦਾ ਹੀ ਹੋ ਸਕਦਾ। ਤੇ ਬਾਈ ਜੀ, ਬਹੁਤ ਸੋਹਣਾ ਕੰਮ ਆ ਤੁਹਾਡਾ।
Thank you ਵੀਰ ਜੀ, thank you ਬਾਈ ਜੀ।
ਤੇ ਤੁਹਾਡਾ ਫਿਰ ਦੁਬਾਰਾ ਤੋਂ ਧੰਨਵਾਦ ਕਰਦੇ ਹਾਂ ਅਸੀਂ।
ਨਾ ਨਾ ਜੀ, ਬਹੁਤ ਮਿਹਰਬਾਨੀ ਜੀ। ਤੁਸੀਂ ਵੀ ਆਏ, ਤੁਹਾਡੇ ਨਾਲ ਜੁੜ ਕੇ ਇਦਾਂ ਹੀ ਚੱਲਦਾ ਰਹਿੰਦਾ ਜੀ। ਅਸੀਂ ਲੇਜ਼ਰ ਲਾਈ ਹੋਈ ਆ।
ਠੀਕ ਹੈ।
ਲੇਜ਼ਰ ਕਟਿੰਗ ਆ।
ਲੇਜ਼ਰ।
ਜਿੰਨਾ ਸਾਡੇ ਕੋਲ ਸਮਾਨ ਮੰਨ ਲਓ ਕੱਟ ਵੱਢ ਕਰਕੇ ਵੀ ਲਾਉਣਾ ਤਾਂ ਲੇਜ਼ਰ ਕਟਿੰਗ ਤੇ ਹੀ ਕੰਮ ਕਰਦੇ।
ਠੀਕ ਹੈ, ਠੀਕ ਹੈ ਬਾਈ।
ਇਹਦੇ ਨਾਲ ਸਫਾਈ ਬੜੀ ਵਧੀਆ ਰਹਿੰਦੀ ਆ।
ਠੀਕ ਹੈ ਜੀ।